ਅੰਦਰ ਗੂੰਜਾਂ ਪੈ ਜਾਣੀਆਂ, ਅੰਦਰ ਵਾਲਾ ਤੇ ਸਾਰਾ ਹੀ ਕਲੀਨ ਹੀ ਹੋ ਜਾਂਦਾ ਸੀ, ਰੀਸੈਟ ਸਾਫ਼ ਹੋ ਜਾਂਦਾ ਸੀ, ਇੰਨਾ ਨਜ਼ਾਰਾ ਆਉਂਦਾ ਸੀ। ਤੇ ਕੀਰਤਨ ਤੁਸੀਂ ਸੁਣ ਰਹੇ ਹੋਵੋ, ਅਸੀਂ ਕਰ ਰਹੇ ਹੋਈਏ, ਕਰਨ ਵਾਲੇ ਹੋਣ, ਸੁਣਨ ਵਾਲੇ ਹੋਣ, ਤੁਹਾਡੇ ਅੰਦਰ ਵੀ ਗੁਰੂ ਨਾਨਕ ਹੋਵੇ, ਕਲਗੀਆਂ ਵਾਲਾ ਹੋਵੇ, ਗੁਰੂ ਗ੍ਰੰਥ ਸਾਹਿਬ ਹੋਵੇ, ਮੇਰੇ ਅੰਦਰ ਵੀ ਹੋਵੇ, ਸਾਡਾ ਅਸਲ 'ਚ ਭਲਾ ਫੇਰ ਹੁੰਦਾ ਹੈ।
ਸਤਿ ਸ੍ਰੀ ਅਕਾਲ।
ਤੇ ਸਾਡੇ ਦਿਮਾਗ ਵਿੱਚ ਚੱਲਦਾ ਵਿਖਾਣਾ ਹੈ, ਤੁਹਾਡੇ ਦਿਮਾਗ 'ਚ ਚੱਲਦਾ ਵੇਖਣਾ ਹੈ। ਫਿਰ ਅਸੀਂ ਵੀ ਫੋਟੋ ਖਿੱਚ ਲਓ, ਫੋਟੋ ਫਾਟੋ ਆ ਰਹੀ ਹੈ, ਪਤਾ ਲੱਗੇ ਮੈਂ ਵੀ ਸਤਸੰਗੀ ਹਾਂ, ਦੁਨੀਆ ਵੇਖੇ ਵੀ ਹਾਂ ਮੈਂ ਵੀ ਪ੍ਰੋਗਰਾਮ 'ਚ ਕਰਦਾ ਜਾਂਦਾ। ਆ ਸਾਡਾ ਤੇ ਦਿਮਾਗ ਹੁਣ ਇੱਧਰ ਹੀ ਚੱਲਦਾ, ਦਿਖਾਵੇ ਰਹਿ ਗਏ, ਦਿਖਾਵੇ। ਤੇ ਗੁਰੂ ਸਾਹਿਬ ਕਹਿੰਦੇ ਐ, ਕਰਮ ਧਰਮ ਪਾਖੰਡ ਜੋ ਦੀਸਹਿ ਤਿਨ ਜਮ ਜਾ ਗਾਤੀ ਲੂਟੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਕ ਸਿਮਰਤ ਜਿਤ ਛੂਟੈ, ਸੰਤ ਹੋ ਸਾਗਰ ਪਾਰ ਉਤਰੀਐ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਅਗਲੀਆਂ ਪੰਕਤੀਆਂ ਵੀ ਸੌਖਾ ਹੀ ਹੈ, ਜਰਾ ਕਿ ਇੱਕ ਵਾਰੀ ਅਗਲੇ ਪਾਤਸ਼ਾਹ ਦਾ ਬਚਨ ਹੈ ਪੂਰਾ ਕਰ ਲੈਂਦੇ ਹਾਂ, ਸਿੱਧਾ ਸਿੱਧਾ ਸਮਝ ਆ ਜਾਂਦਾ ਹੈ। ਹਾਂਜੀ।
ਕੋਟ ਤੀਰਥ ਮੱਜਨ ਇਸ਼ਨਾਨਾ, ਇਸ ਕਲ ਮਹਿ ਮੈਲ ਭਰੀਜੈ।
ਕਹਿੰਦੇ ਤੂੰ ਤੀਰਥਾਂ ਦੇ ਇਸ਼ਨਾਨ ਨਾਲ ਮੈਲ ਭਰ ਗਈ। ਕਮਾਲ ਹੋ ਗਈ, ਤੀਰਥਾਂ ਨਾਲ ਤੇ ਮੈਲ ਨਿਕਲਣੀ ਚਾਹੀਦੀ ਸੀ। ਪਾਤਸ਼ਾਹ ਕਹਿੰਦੇ ਮੈਲ ਭਰ ਗਈ, ਕਿਉਂ ਭਲਾ? ਜੇ ਤੇ ਹੰਕਾਰ ਹੀ ਵਧਾਇਆ ਤੀਰਥਾਂ ਤੇ ਜਾ ਕੇ ਫਿਰ ਤੇ ਮੈਲ ਵਧਾਈ ਹੈ। ਜੇ ਕੀਰਤਨ ਕਰਕੇ ਹੰਕਾਰ ਹੀ ਵਧਾਇਆ ਫਿਰ ਤੇ ਮੈਲ ਵਧਾਈ ਹੈ। ਗੁਰਮੁਖੋ, ਨਹਾਉਣ ਨਾਲ ਵੀ, ਇਸ਼ਨਾਨ ਕਰਨ ਨਾਲ ਤੇ ਮੈਲ ਲਹਿਣੀ ਚਾਹੀਦੀ ਸੀ, ਪਰ ਕਹਿੰਦੇ ਜੇ ਤੂੰ ਦਿਖਾਉਣ ਲਈ ਨਹਾਤਾ ਹੈ ਤੇ ਮੈਲ ਵਧਾਈ ਹੈ, ਜੇ ਵਿਖਾਉਣ ਲਈ ਕੀਰਤਨ ਕੀਤਾ ਤੇ ਮੈਲ ਵਧਾਈ ਹੈ। ਕਰਮ ਧਰਮ ਵਿਖਾਉਣ ਲਈ ਕੀਤੇ ਨੇ ਫਿਰ ਤੇ ਮੈਲ ਵਧਾਈ ਹੈ, ਸਗੋਂ ਘਟਾਈ ਥੋੜਾ ਤੇ ਵੱਧ ਗਈ। ਪਰ ਕਮਾਲ ਹੈ, ਇਸੇ ਚੀਜ਼ ਨੇ ਬੰਨ ਲੈਣਾ ਤੁਹਾਨੂੰ। ਤੀਰਥਾਂ ਤੇ ਨਹਾਉਣ ਨੇ, ਕੀਰਤਨ ਕਰਨ ਨੇ ਹੰਕਾਰ ਨੂੰ ਹੋ ਗਿਆ ਤੇ ਬੰਨ ਲਿਆ, ਇਹ ਸਾਨੂੰ, ਇਹਨੇ ਸਾਨੂੰ ਬੰਨ ਲਿਆ, ਜਕੜ ਲਿਆ। ਪਰ ਜੇ ਪਿਆਰ ਚ ਕਰੀਏ ਤੇ ਮੁਕਤ ਵੀ ਕੀਰਤਨ ਹੀ ਕਰ ਦਿੰਦਾ। ਮੁਕਤੀ ਦਾ ਰਾਹ ਵੀ ਇਹੋ ਹੀ ਹੈ, ਬੰਧਨ ਵੀ ਇਹਦੇ ਤੋਂ ਪੈ ਸਕਦੇ ਨੇ, ਬੰਦਾ ਬਚ ਵੀ ਸਕਦਾ ਹੈ ਤੇ ਮੁਕਤ ਵੀ ਹੋ ਸਕਦਾ ਹੈ। ਜਿਵੇਂ ਜਿਸ ਚਾਬੀ ਨਾਲ ਜਿੰਦਰਾ ਲੱਗਦਾ ਹੈ, ਖੁੱਲ ਵੀ ਉਸੇ ਚਾਬੀ ਨਾਲ ਹੀ ਜਾਂਦਾ ਹੈ। ਜਿੰਦਰਾ ਲੱਗਦਾ ਵੀ ਉਸੇ ਚਾਬੀ ਨਾਲ ਹੈ, ਖੁੱਲ ਵੀ ਉਸੇ ਨਾਲ ਹੀ ਜਾਂਦਾ ਹੈ। ਇਹ ਉਹੀ ਕਰਮ, ਜੇ ਭਾਵਨਾ ਤੇਰੀ ਹੰਕਾਰ ਨੂੰ ਪੱਠੇ ਪਾਉਣ ਦੀ ਹੋਈ ਬੰਨ ਦੂ, ਤੇ ਜੇ ਗੁਰੂ ਨਾਨਕ ਨੂੰ ਖੁਸ਼ ਕਰਨ ਲਈ ਹੋਈ ਤੇ ਉਹੀ ਤੇਰਾ ਕਰਮ ਤੈਨੂੰ ਮੁਕਤ ਵੀ ਕਰ। ਕਰਮ ਉਹੀ ਹੈ।
ਤੂੰ ਅੰਦਰੋਂ ਪੂਰਾ ਭਰ ਕੇ ਜਾਏ ਵੀ ਮੈਂ ਸਰੋਵਰ ਤੇ ਚੁੱਭਾ ਲਾਇਆ ਨਾ, ਮੈਨੂੰ ਐ ਲੱਗੂ ਵੀ ਮੈਂ ਗੁਰੂ ਨਾਨਕ ਨਾਲ ਜੱਫੀ ਪਾ ਲਈ। ਐ ਸੋਚ ਕੇ ਭਾਵਨਾ ਬਣ ਜੇ ਸੌ ਪਰਸੈਂਟ, ਫਿਰ ਤੇ ਹੋ ਗਿਆ ਵੀ ਫਿਰ ਤੇ ਨਹਾਉਣਾ ਸਫਲ ਹੋ ਗਿਆ। ਪਰ ਜੇ ਦਿਖਾਉਣ ਲਈ ਕਰਦਾ ਫਿਰ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਇੱਕ ਭਉ ਲੱਥੀ ਨਹਾਤਿਆਂ ਦੋਏ ਪਾ ਚੜੀਏ ਹੋਰ। ਇਹ ਫਰਕ ਹੈ ਬਸ। ਉਹੀ ਕਰਮ ਤੁਹਾਨੂੰ ਬੰਨ ਵੀ ਸਕਦਾ, ਉਹੀ ਕਰਮ ਸਾਨੂੰ ਮੁਕਤ ਵੀ ਕਰ ਸਕਦਾ ਹੈ। ਕਰਮ ਇੱਕੋ ਹੀ ਹੈ। ਦੇਖੋ ਅਗਲੀ ਪੰਕਤੀ,
ਸਾਧ ਸੰਗ ਜੋ ਹਰ ਗੁਣ ਗਾਵੇ, ਸੋ ਨਿਰਮਲ ਕਰ ਲੀਜੈ।
ਸਾਧ ਸੰਗ ਜੋ ਹਰ ਗੁਣ ਗਾਵੇ ਸੋ ਨਿਰਮਲ ਕਰ ਲੀਜੈ। ਜੇ ਸੰਗਤ ਵਿੱਚ ਬੈਠੇ ਮਨ ਨਿਰਮਲ ਕਰੇ, ਮਨ ਸ਼ੁੱਧ ਕਰੇ। ਹੁਣ ਇਹ ਸੋਚਣਾ ਵੀ ਮੈਂ ਕੀਰਤਨ ਕਰ ਰਿਹਾ, ਮੈਨੂੰ ਨਿਰਮਲ, ਮੈਂ ਮੈਂ ਨਿਰਮਲ ਹੋ ਜਾ, ਮੈਂ ਕੀਰਤਨ ਤਾਂ ਕਰਦਾ, ਮੈਂ ਨਿਰਮਲ ਹੋ ਜਾ, ਮੈਂ ਨਿਰਮਲ ਹੋ ਜਾ। ਜੇ ਮੈਂ ਇਹ ਸੋਚਾਂ ਵੀ ਮੈਂ ਪੈਸਾ ਇਕੱਠਾ ਕਰ ਲਾਂ, ਮੈਂ ਕੀਰਤਨ ਤਾਂ ਕਰਦਾ, ਮੈਂ ਕੀਰਤਨ ਤਾਂ ਕਰਦਾ, ਮੈਨੂੰ ਪੈਸਾ ਮਿਲ ਜਾਏ, ਬਸ ਫਿਰ ਫਿਰ ਹੋ ਗਏ।
ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ।
ਧਰਮ ਗ੍ਰੰਥ ਜੇ ਸਿਰਫ ਪੜ੍ਹ ਰਿਹਾ, ਇਹਦੇ ਨਾਲ ਮੁਕਤ ਨਹੀਂ ਹੋਣਾ, ਰੱਟੇ ਲਾ ਰਿਹਾ ਸਿਰਫ। ਅਗਲੀ ਪੰਕਤੀ,
ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ।
ਉਹਦੀ ਵਡਿਆਈ ਸੱਚੀ ਹੈ, ਉਹ ਵਡਿਆਈ ਯੋਗ ਹੈ। ਸਿਫਤ ਉਹਦੀ ਕਰਨੀ ਬਣਦੀ ਹੈ ਜਿੰਨੇ ਜਾਣ ਲਿਆ। ਏਕ ਅੱਖਰ ਜੋ ਗੁਰਮੁਖ ਜਪੈ। ਜਾਪੈ ਦਾ ਅਰਥ ਹੁੰਦਾ ਜਾਣੇ, ਸਮਝੇ। ਜਪ ਮੀਨਜ਼ ਜਾਣ, ਸਮਝ। ਅਗਲੀ ਪੰਕਤੀ ਵੀ ਪੜ੍ਹ ਲਓ।
ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ।
ਆ ਜਿਹੜਾ ਆ ਜਿਹੜਾ ਸਾਰਾ ਉਪਦੇਸ਼ ਦਿੱਤਾ ਸ਼ਬਦ ਵਿੱਚ ਆ ਗਿਆ ਨਾ ਉਪਦੇਸ਼, ਵੀ ਨਹਾਉਣ ਨਾਲ ਨਹੀਂ ਗੱਲ ਬਣਨੀ, ਕਰਮ ਧਰਮ ਜਿਹੜੇ ਨੇ ਦਿਖਾਵੇ ਵਾਲੇ, ਕੀਰਤਨ ਵਾਲੀ ਗੱਲ ਵੀ ਹੋ ਗਈ, ਪੜ੍ਹਨ ਵਾਲੀ ਗੱਲ ਵੀ ਹੋ ਗਈ। ਇਹ ਕਹਿੰਦੇ ਉਪਦੇਸ਼ ਜਿਹੜਾ ਦਿੱਤਾ ਹੈ, ਜਿਹੜਾ ਮਰਜ਼ੀ ਇਹਨੂੰ ਕਮਾ ਲੇ, ਉਹ ਖੱਤਰੀ ਹੋਵੇ, ਬ੍ਰਾਹਮਣ ਹੋਵੇ, ਸ਼ੂਦਰ ਹੋਵੇ, ਵੈਸ ਹੋਵੇ। ਖੱਤਰੀ ਕੁਲ ਚ ਜੰਮਿਆ, ਬਾਹਮਣਾ ਘਰ ਜੰਮਿਆ, ਵੈਸ ਹੋਵੇ, ਸ਼ੂਦਰ, ਕਿਸੇ ਵੀ ਬਰਾਦਰੀ ਚ ਹੋਵੇ, ਆ ਉਪਦੇਸ਼ ਮੰਨੇ ਨਾਲ ਗੱਲ ਬਣਨੀ ਹੈ। ਸਾਂਝਾ ਉਪਦੇਸ਼ ਹੈ ਸਾਰਿਆਂ ਲਈ। ਕੋਈ ਕਵੇ ਵੀ ਮੈਂ ਤੇ ਬਾਹਮਣਾ ਘਰ ਜੰਮਿਆ, ਮੈਂ ਤੇ ਨਹਾਉਣ ਨਾਲ ਭਲਾ ਕਰਾ ਲੂੰਗਾ, ਮੈਂ ਤੇ ਵੱਡਿਆਂ ਘਰ ਜੰਮਿਆ ਸੀ ਤੇ ਕੀਰਤਨ ਕਰਕੇ ਭਲਾ ਕਰਾ ਲਾਂਗੇ, ਕਹਿੰਦੇ ਨਹੀਂ, ਇਹ ਉਪਦੇਸ਼ ਸਾਰਿਆਂ ਲਈ ਸਾਂਝਾ ਹੈ। ਭਲਾ ਹੋਣਾ ਜੇ ਮਨੋਂ ਕਰੋਗੇ। ਸੋਚ ਕੇ ਕੀ ਕਰ ਰਹੇ ਹੋ? ਕਰਮ ਤੁਹਾਡਾ, ਤੁਹਾਡੇ ਕਰਮ ਦੇ ਪਿੱਛੇ ਭਾਵਨਾ ਕੀ ਹੈ, ਇਰਾਦਾ ਕੀ ਹੈ? ਕੀਰਤਨ ਕਰਨ ਲੱਗਿਆ ਤੇਰੇ ਕੀਰਤਨ ਦੇ ਪਿੱਛੇ ਇਰਾਦਾ ਕੀ ਹੈ? ਬਾਬੇ ਨੇ ਤੇ ਇਹ ਪੁੱਛਣਾ ਹੈ ਵੀ ਤੂੰ ਰਣਜੀਤ ਸਿਆਂ ਕੀਰਤਨ ਕਰਦਾ ਹੈ, ਤੇਰਾ ਇਰਾਦਾ ਕੀ ਹੈ ਕੀਰਤਨ ਦੇ ਪਿੱਛੇ?
ਆ ਢੋਲਕ ਮੇਰੇ ਆ ਸਾਜੀ ਸਿੰਘ ਬੈਠੇ ਐ, ਮੈਂ ਕਈ ਵਾਰੀ ਇਹਨਾਂ ਨੂੰ ਬੇਨਤੀ ਕਰਦਾ ਹੁੰਦਾ, ਤੂੰ ਜੇ ਲੋਹਾ ਹੱਥ 'ਚ ਫੜਿਆ, ਚਿਮਟਾ ਹੈ, ਪੰਜ ਚਾਰ ਕਿਲੋ ਦਾ, ਸੱਤ ਕਿਲੋ ਦਾ ਹੋਣਾ ਹੀ ਹੈ, ਐਡਾ ਚਿਮਟਾ ਮੋਟਾ ਫੜਿਆ, ਜੇ ਤੂੰ ਬਸ ਇਹਨੂੰ ਇਹ ਸੋਚੇ ਵੀ ਮੈਂ ਪਾਤਸ਼ਾਹ ਤੁਸੀਂ ਮੇਰੇ ਗੁਰੂ ਸਾਹਿਬ, ਮੈਂ ਤੁਹਾਡੇ ਲਈ ਕੀਰਤਨ ਕਰ ਰਿਹਾ, ਇਹ ਤੇਰੀ ਭਗਤੀ ਹੈ, ਨਹੀਂ ਤੇ ਡਿਊਟੀ ਹੈ, ਫਿਰ ਤੇ ਕੰਮ ਹੈ, ਡਿਊਟੀ ਕਰ ਰਹੇ ਆ ਆਪਣੀ, ਇੱਕ ਤੇ ਇਹ ਬਣ ਗਿਆ। ਪਰ ਜੇ ਦਿਮਾਗ ਦੇ ਵਿੱਚ ਇਰਾਦਾ ਇਹ ਆਇਆ ਰਹੇ ਆ ਆਪਣੀ, ਇੱਕ ਤੇ ਇਹ ਬਣ ਗਿਆ। ਪਰ ਜੇ ਦਿਮਾਗ ਦੇ ਵਿੱਚ ਇਰਾਦਾ ਇਹ ਆਇਆ ਵੀ ਮੈਂ ਗੁਰੂ ਸਾਹਿਬ ਤੁਹਾਡੇ ਪਿਆਰ 'ਚ ਕਰ ਰਿਹਾ, ਕੋਈ ਸੁਣ ਰਿਹਾ, ਮੈਂ ਚਿਮਟਾ ਵਜਾ ਰਿਹਾ, ਭਾਈ ਸਾਹਿਬ ਕੀਰਤਨ ਕਰਦੇ ਐ, ਕਿਸੇ ਦੀ ਜ਼ਿੰਦਗੀ ਬਣ ਜੂ, ਮੇਰਾ ਵੀ ਮਾੜਾ ਜਿਹਾ ਵਿੱਚ ਹਿੱਸਾ ਪੈ ਜੂ, ਭਗਤੀ ਹੋ ਗਈ। ਮੈਂ ਬੋਲੂੰਗਾ, ਮੈਂ ਕਰਨ ਬੋਲਣ ਲੱਗਿਆ, ਮੈਂ ਗਾ ਰਿਹਾ, ਮੇਰਾ ਹਿੱਸਾ ਪੈ ਜੂ, ਭਗਤੀ ਹੋ ਗਈ। ਤੁਸੀਂ ਸੇਵਾ ਕੀਤੀ ਕੋਈ ਕਿਸੇ, ਬਾਬਾ ਜੀ ਆਪ ਆ ਮੈਂ ਸੰਗੀ ਆ, ਮੈਂ ਪ੍ਰੇਮ ਕਰਦਾ, ਮੇਰਾ ਆ ਪੰਜ ਚਾਰ ਹਜ਼ਾਰ ਰੁਪਈਆ ਹਿੱਸਾ ਪਾ ਲਿਓ। ਤੇ ਜੇ ਸੋਚ ਲਿਆ ਵੀ ਚੰਗਾ ਕੰਮ ਹੋਣ ਲੱਗਿਆ, ਵਿੱਚ ਮੇਰਾ ਤਿਲ ਫੁੱਲ ਪੈ ਜਾਣਾ ਚਾਹੀਦਾ, ਫਿਰ ਭਗਤੀ ਹੋ ਗਈ, ਸੇਵਾ ਹੋ ਗਈ। ਤੇ ਜੇ ਇਹ ਹੋ ਗਿਆ ਕਿ ਬਾਬਾ ਜਸ਼ਨਪ੍ਰੀਤ ਜੀ ਨਾ ਮੇਰਾ ਤੁਸੀਂ ਬੋਲਿਆ ਬੱਲੇ ਨਹੀਂ, ਕੋਈ ਸਰੋਪਾ ਸਰਾਪਾ ਦਿੱਤਾ ਹੀ ਨਹੀਂ, ਫਿਰ ਤੇ ਭਾਈ ਤੂੰ ਹਉਮੈ ਨੂੰ ਪੱਠੇ ਪਾਉਣ ਆਇਆ ਸੀ, ਤੂੰ ਸੇਵਾ ਕਾਹਦੀ ਕਰਨ ਆਇਆ ਸੀ, ਤੂੰ ਤੇ ਹੰਕਾਰ ਵਧਾਉਣ ਆਇਆ ਸੀ, ਤੂੰ ਸਰੋਪਾ ਪਵਾਇਆ ਨਹੀਂ, ਤੂੰ ਸਰੋਪਾ ਮੁੱਲ ਖਰੀਦਿਆ, ਇਹ ਤੇ ਮੁੱਲ ਇੱਜ਼ਤ ਖਰੀਦੀ ਹੈ। ਦਸ ਵੀਹ ਪੰਜਾਹ ਬੰਦਿਆਂ ਦੇ ਵਿੱਚ ਮਾਣ ਖਰੀਦਿਆ, ਮੇਰਾ ਨਾਮ ਬੋਲੋ ਮਾੜਾ ਜਿਹਾ, ਹੈਗਾ ਕਿ ਨਹੀਂ? ਏਦਾਂ ਹੁੰਦਾ ਹੈ ਨਾ ਜੀ। ਜ਼ਿਆਦਾਤਰ ਕੰਮ ਕੀ ਹੈ, ਅਸੀਂ ਵੀ ਈਗੋ ਨੂੰ ਹੀ ਪੱਠੇ ਪਾਈ ਜਾਂਦੇ ਆ, ਦਾਨੀ ਵੀ ਇਦਾਂ ਦੇ ਹੀ ਅੱਜ ਕੱਲ੍ਹ। ਤਾਂ ਹੀ ਤੇ ਗੁਰੂ ਸਾਹਿਬ ਕਹਿੰਦੇ ਨਾ ਤੂੰ ਆਵਹਿ ਵਸ ਬਹੁਤ ਗਿਣਾਵਣੇ, ਨਾ ਤੂੰ ਆਵਹਿ ਵਸ ਵੇਦ ਪੜਾਵਣੇ, ਨਾ ਤੂੰ ਆਵਹਿ ਵਸ ਤੀਰਥ ਨਾਈਐ, ਨਾ ਤੂੰ ਆਵਹਿ ਵਸ ਧਰਤੀ ਧਾਈਐ, ਨਾ ਤੂੰ ਆਵਹਿ ਵਸ ਕਿਤੈ ਸਿਆਣਪੈ, ਨਾ ਤੂੰ ਆਵਹਿ ਵਸ ਬਹੁਤਾ ਦਾਨ ਦੇ, ਸਭ ਕੋ ਤੇਰਾ ਵਸ ਅਗਮ ਗੋਚਰਾ, ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਭਗਤ ਬਣ ਕੇ ਨਹਾਈ ਓਏ, ਭਗਤ ਬਣ ਕੇ ਕੀਰਤਨ ਕਰੀ, ਭਗਤ ਬਣ ਕੇ ਸਾਜ਼ ਵਜਾਈ, ਭਗਤ ਬਣ ਕੇ ਗੁਰਦੁਆਰੇ ਜਾਈ, ਭਗਤ ਬਣ ਕੇ ਕਰੇਗਾ ਤੇਰਾ ਹਰ ਕਰਮ ਸਫਲ, ਹਰ ਕਰਮ ਸਫਲ। ਭਗਤ ਬਣ ਕੇ ਜਾਈ, ਪਿਆਰਾ ਬਣ ਕੇ ਜਾਈ ਗੁਰੂ ਦਾ। ਭਗਤ ਜਿਵੇਂ ਹੁਣ ਅੱਜ ਅੱਜ ਦੀ ਭਾਸ਼ਾ 'ਚ ਕਹਿ ਦਿੰਦੇ ਆ ਫੈਨ ਹੈ ਬੰਦਾ, ਫੈਨ ਹੈ ਜੀ ਇਹ। ਤੇ ਕਈ ਵਾਰੀ ਏਦਾਂ ਵੀ ਕਹਿਣਗੇ ਆਹ ਬੰਦਾ ਤੇ ਤੁਹਾਡਾ ਬੜਾ ਭਗਤ ਹੈ ਜੀ, ਆਹ ਐਂ ਕਰ, ਆਹ ਬੰਦਾ ਤੁਹਾਡਾ ਬੜਾ ਭਗਤ ਹੈ। ਭਗਤ ਮਤਲਬ ਜਿਹਦੇ ਦਿਮਾਗ 'ਚ ਉਹੀ ਰਵੇ ਵਾਰ-ਵਾਰ।
ਭਗਤ ਉਹ ਹੁੰਦਾ ਜਿਹਦੇ ਦਿਮਾਗ 'ਚ ਹੋਰ ਨਹੀਂ ਕੋਈ ਚੱਲਦਾ, ਜਿਹਦੇ ਦਿਮਾਗ 'ਚ ਕਲਗੀਆਂ ਵਾਲਾ ਹੀ ਰਵੇ, ਇਹ ਕਲਗੀਆਂ ਵਾਲੇ ਦਾ ਭਗਤ ਹੈ। ਜਿਹਦੇ ਦਿਮਾਗ 'ਚ ਗੁਰੂ ਨਾਨਕ ਰਵੇ, ਇਹ ਗੁਰੂ ਨਾਨਕ ਦਾ ਭਗਤ ਹੈ। ਸਾਨੂੰ ਨਹੀਂ ਪਤਾ ਅੱਜ ਦਾ, ਪਰ ਬਾਬਾ ਨੰਦ ਸਿੰਘ ਗੁਰੂ ਨਾਨਕ ਗੁਰੂ ਨਾਨਕ ਹੀ ਕਰੀ ਜਾਂਦੇ ਸੀ, ਉਹ ਗੁਰੂ ਨਾਨਕ ਦੇ ਭਗਤ ਸੀ। ਭਗਤ ਤਾਂ ਹੀ ਲੋਕੀ ਮਗਰ ਮਗਰ ਫਿਰਦੇ ਰਹੇ, ਛੱਪਰੀ ਜੀ 'ਚ ਰਹੀ ਜਾਣਾ ਠੀਕ ਹੈ, ਵੱਡੇ ਤੋਂ ਵੱਡਾ ਜੋ ਮਰਜ਼ੀ ਬਣ ਜਾਏ, ਪਰ ਉਹ ਗੁਰੂ ਨਾਨਕ ਨੂੰ ਪਿਆਰ ਕਰਦੇ ਸੀ। ਛੱਪਰੀ 'ਚ ਹੀ ਕੱਟ ਲਈ ਸਾਰੀ ਜ਼ਿੰਦਗੀ। ਇੱਕ ਥਾਂ ਤੋਂ ਦੂਜੀ ਥਾਂ ਜਾਣਾ, ਅੱਗ ਲਵਾ ਦਿੰਦੇ ਸੀ, ਕਹਿੰਦੇ ਅੱਗ ਲਾ ਦਿਓ। ਬੰਨਿਆ ਹੀ ਨਹੀਂ ਆਪਣੇ ਮਨ ਨੂੰ, ਮੇਰੇ ਦਿਮਾਗ 'ਚ ਇਹ ਨਾ ਰਹਿ ਜੇ ਉਹ ਫਲਾਣੇ ਥਾਂ ਤੇ ਮੇਰੀ ਇੱਕ ਛੱਪਰੀ ਹੈ, ਇਹ ਨਾ ਰਹਿ ਜੇ ਮਨ 'ਚ। ਇਹ ਸੌਖਾ ਕਿਤੇ, ਇਹ ਖੇਡ ਨਹੀਂ ਪਈ ਗੁਰੂ ਕੋ, ਬੜੀ ਮਿਹਨਤ, ਬੜੀ ਇਹਦੇ ਇਹਦੇ ਤੱਕ ਆਪਣੇ ਆਪ ਨੂੰ ਪਹੁੰਚਾਉਣਾ। ਫਿਰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਰੱਬ ਮੰਨ ਲੈਣਾ, ਗੁਰੂ ਨਾਨਕ ਵੇਖ ਲੈਣਾ। ਸਾਨੂੰ ਸਾਰੀ ਜ਼ਿੰਦਗੀ ਨਹੀਂ ਦਿਸਣਾ, ਅਸੀਂ ਤੇ ਰੁਮਾਲੇ ਹੀ ਵੇਖੇ, ਅਸੀਂ ਮਰ ਗਏ। ਵੇਖੋ ਗੁਰਮੁਖੋ, ਧਿਆਨ ਨਾਲ ਸੁਣਿਓ ਨੁਕਤਾ। ਪੱਥਰ ਨੂੰ ਦੁਨੀਆ ਨੇ ਪੂਜਣਾ, ਪੱਥਰ ਅੱਗੇ ਮੱਥੇ ਟੇਕਣੇ। ਪੱਥਰ ਕੀ ਹੈ? ਸਭ ਤੋਂ ਬੇਜਾਨ ਹੈ। ਦਰਖਤ ਵੀ ਇਦਾਂ ਲੱਗਦਾ ਵੀ ਇਹਨੇ ਸਾਹ ਰਗ ਕੱਢੀ, ਸ਼ਾਹ ਰਗ ਕੱਢੀ, ਇਹਨੇ ਇਹਨੇ ਪੱਤਾ ਕੱਢਿਆ, ਇਹਨੇ ਫੁੱਲ ਕੱਢੇ, ਇਹਨੇ ਫਲ ਕੱਢੇ, ਇਦਾਂ ਲੱਗਦਾ ਨਾ ਦਰਖਤ ਫੇਰ ਵੀ ਵੀ ਜਿਉਂਦਾ ਹੈ। ਪੱਥਰ ਤੇ ਪਿਆ ਐ ਪੱਥਰ ਕੱਖ ਵੀ ਨਹੀਂ, ਪਰ ਪੱਥਰ ਪੂਜਣਾ ਵੀ ਸਫਲ ਹੋ ਸਕਦਾ ਹੈ ਜੇ ਤੂੰ ਐ ਜਿੱਦਣ ਤੈਨੂੰ ਇਹ ਮੰਨ ਲਿਆ ਤੈਂ, ਜਿਸ ਦਿਨ ਤੈਨੂੰ ਪੱਥਰ ਚੋਂ ਵੀ ਭਗਵਾਨ ਦਿਸ ਗਿਆ, ਪੱਥਰ ਚੋਂ ਵੀ ਭਗਵਾਨ ਵੇਖ ਲਿਆ ਤੂੰ, ਇਹਦਾ ਮਤਲਬ ਤੂੰ ਕਿੱਡਾ ਨਿਰਮਲ ਕੀਤਾ ਹੋਣਾ ਆਪਣੇ ਆਪ ਨੂੰ। ਧਿਆਨ ਨਾਲ ਸੁਣਿਓ, ਬੰਦੇ ਚੋਂ ਰੱਬ ਨਹੀਂ ਦਿਸਦਾ, ਜਾਨਵਰਾਂ ਚੋਂ ਰੱਬ ਨਹੀਂ ਦਿਸਦਾ, ਦਰਖਤਾਂ ਚੋਂ ਰੱਬ ਨਹੀਂ ਦਿਸਦਾ, ਪਰ ਬੰਦਾ ਆਪਣੇ ਆਪ ਨੂੰ ਕਿੰਨਾ ਕੁ ਸਾਫ਼ ਕਰ ਲਵੇਗਾ, ਨਿਰਮਲ ਕਰੇਗਾ, ਜਦੋਂ ਉਹਨੂੰ ਪੱਥਰ ਵੀ ਭਗਵਾਨ ਦਿਸੇਗਾ। ਖੇਡ ਪਈ ਹੈ। ਪੱਥਰ ਨੂੰ ਵੀ ਇਹ ਮੰਨਣਾ ਵੀ ਇਹ ਵੀ ਰੱਬ ਦਾ ਹੀ ਰੂਪ ਹੈ। ਇਹ ਪੱਥਰ ਚੋਂ ਵੀ ਜਿੱਦਣ ਤੈਨੂੰ ਰੱਬ ਦਿਸਣ ਲੱਗ ਪਿਆ, ਸੌਖਾ ਨਹੀਂ ਹੈ। ਅੱਜ ਕੱਲ ਦੁਨੀਆ ਪੂਜਦੀ ਬਥੇਰੀ ਹੈ ਪੱਥਰ, ਮੂਰਤੀ ਪੂਜ ਲਓ, ਮੂਰਤੀ ਪੂਜੋ, ਪਰ ਜਿੱਦਣ ਤੈਨੂੰ ਮੂਰਤੀ ਭਗਵਾਨ ਲੱਗਣ ਲੱਗ ਗਈ ਨਾ, ਫਿਰ ਠੀਕ ਹੈ। ਜੇ ਤੈਨੂੰ ਅਜੇ ਤੱਕ ਇਹੀ ਲੱਗਦਾ ਵੀ ਠੀਕ ਹੈ ਫੁੱਲ ਚੜਾ ਦੇਣੇ ਨੇ, ਆਹ ਮੰਗ ਲੈਣਾ, ਆਹ ਮੰਗ ਲੈਣਾ, ਇਹ ਨਹੀਂ, ਤੈਨੂੰ ਪੱਥਰ ਵੀ ਭਗਵਾਨ ਲੱਗਣ ਲੱਗ ਜਾਏ ਤੇ ਇਹ ਕਿੰਨਾ ਕੁ ਮਨ ਸ਼ੁੱਧ ਕਰਨਾ ਪਊ। ਭਲਾ ਮਨ ਵਿੱਚ ਤੇਰ ਮੇਰ ਰੱਖ ਕੇ, ਵੈਰ ਵਿਰੋਧ ਰੱਖ ਕੇ ਪੱਥਰ ਚੋਂ ਰੱਬ ਕਿਹੜਾ ਵੇਖ ਲੂ।
ਕਿੰਨੀ ਸ਼ੁੱਧਤਾ ਚਾਹੀਦੀ ਹੈ ਆਪਣੇ ਆਪ 'ਚ, ਕਿੰਨੀ ਇਕਾਗਰਤਾ ਚਾਹੀਦੀ ਹੈ, ਕਿੰਨਾ ਟਿਕਾ ਚਾਹੀਦਾ, ਫਿਰ ਜਾ ਕੇ ਤੁਹਾਨੂੰ ਪੱਥਰ ਵੀ ਭਗਵਾਨ ਲੱਗਣ ਲੱਗ ਜਾਂਦਾ, ਘਟ ਘਟ ਵਿੱਚ ਦਿਸਣ ਲੱਗ ਜਾਂਦਾ, ਹਰੇਕ ਚੀਜ਼ 'ਚ ਹੀ ਪਰਮਾਤਮਾ ਦਿਸਦਾ। ਜੇ ਰਾਮ ਜੀ, ਕਬੀਰ ਜੀ ਕਹਿੰਦੇ ਐ ਵੀ ਮੈਨੂੰ ਸਾਰਿਆਂ ਘਟਾਂ 'ਚ ਦਿਸਦਾ ਹੈ, ਗੁਰੂ ਨਾਮਦੇਵ ਜੀ ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਇਹਦਾ ਮਤਲਬ ਇਹ ਹੈ ਵੀ ਪੱਥਰ 'ਚ ਵੀ ਗੋਬਿੰਦ ਦਿਸਦਾ ਹੈ, ਪੱਥਰ 'ਚੋਂ ਵੀ ਨਜ਼ਰ ਆਉਂਦਾ। ਸਭ ਤੋਂ ਜਿਹੜੀ ਠੋਸ ਚੀਜ਼ ਹੈ, ਜੜ ਹੈ ਪੱਥਰ, ਜਿਹਨੂੰ ਜੜ 'ਚੋਂ ਦਿਸਦਾ ਹੈ ਉਹਨੂੰ ਚੇਤਨ 'ਚੋਂ ਤੇ ਦਿਸਣਾ ਹੀ ਦਿਸਣਾ, ਉਹਨੂੰ ਬੰਦਿਆਂ 'ਚੋਂ ਤੇ ਦਿਸਣਾ ਹੀ ਦਿਸਣਾ। ਇਹ ਤੇ ਇੰਨੀ ਥੱਲੇ ਵਾਲੀ ਚੀਜ਼ 'ਚੋਂ ਵੀ ਰੱਬ ਵੇਖੀ ਜਾਂਦਾ। ਕੈਸਾ ਉੱਚਾ ਬੰਦਾ ਹੋਣਾ ਵੀ ਜਿਹੜਾ ਇੰਨੀ ਨੀਵੀਂ ਚੀਜ਼ 'ਚੋਂ ਵੀ ਰੱਬ ਵੇਖ ਲੈਂਦਾ। ਤੇ ਰੱਬ ਵੇਖਣਾ ਕਿਵੇਂ ਹੈ? ਧਿਆਨ ਨਾਲ ਗੱਲ ਨੂੰ ਸੁਣਿਓ। ਕੱਲ ਵੀ ਅਨੰਦਪੁਰ ਸਾਹਿਬ ਦੇ ਕੋਲ ਦੀਵਾਨ ਸੀ, ਮੈਂ ਅਨੰਦਪੁਰ ਸਾਹਿਬ ਵੀ ਰਾਤ ਮੱਥਾ ਟੇਕ ਕੇ ਆਇਆ, ਦਰਸ਼ਨ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਗਿਆ। ਤੇ ਮੈਂ ਸੱਚੀ ਕਹਿ ਰਿਹਾ, ਮੈਂ ਅਨੰਦਪੁਰ ਸਾਹਿਬ ਗਿਆ ਪਹਿਲਾਂ ਵੀ ਆ, ਪਰ ਮੇਰਾ ਧਿਆਨ ਨਹੀਂ ਗਿਆ ਜਾਂ ਮੈਨੂੰ ਨਹੀਂ ਪਤਾ ਲੱਗਿਆ। ਮੈਂ ਕਈ ਵਾਰੀ ਅਨੰਦਪੁਰ ਸਾਹਿਬ ਮੱਥਾ ਟੇਕਿਆ। ਮੈਂ ਪਰਕਰਮਾ ਕਰਕੇ, ਨਮਸਕਾਰ ਕਰਕੇ, ਪਰਕਰਮਾ ਕਰਕੇ ਜਿੱਧਰ ਕੀਰਤਨ ਕਰਦੇ ਨੇ ਨਾ, ਕਥਾ ਹੋਣ ਲੱਗੀ, ਉਧਰ ਨੂੰ ਮੈਂ ਘੁੰਮਿਆ ਤੇ ਮੈਨੂੰ ਉਹ ਜਿਹੜੇ ਉੱਥੋਂ ਦੇ ਗ੍ਰੰਥੀ ਸਿੰਘ ਸਨ, ਮੈਨੂੰ ਨਾਲ ਸਨ ਮੇਰੇ, ਮੈਨੂੰ ਕਹਿੰਦੇ ਭਾਈ ਸਾਹਿਬ, ਮੈਂ ਕਿਹਾ ਹਾਂਜੀ, ਆਓ ਆ ਪਾਤਸ਼ਾਹ ਦੇ ਕੰਘੇ ਦੇ ਤੇ ਕੇਸਾਂ ਦੇ ਦਰਸ਼ਨ ਕਰ ਲਓ। ਇਹ ਸੱਚ ਹੈ ਕਿ ਮੈਂ ਪਹਿਲਾਂ ਨਹੀਂ ਸੀ ਦਰਸ਼ਨ ਕੀਤੇ, ਮੇਰੇ ਮੈਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ। ਕਮਾਲ ਦੀ ਗੱਲ ਤੇ ਇਹ ਹੋਈ, ਪਤਾ ਹੀ ਨਹੀਂ। ਮੈਂ ਆਪਣੇ ਆਪ ਨੂੰ ਸਗੋਂ ਲਾਹਨਤ ਪਾਈ ਵੀ ਮੈਨੂੰ ਕਿਉਂ ਨਹੀਂ ਪਤਾ ਇਸ ਗੱਲ ਦਾ, ਪਤਾ ਕਿਉਂ ਨਹੀਂ ਲੱਗਿਆ। ਮੈਨੂੰ ਉਹ ਕਹਿੰਦਾ ਆਇਓ ਮਾੜਾ ਜਿਹਾ ਕਰਿਓ ਦਰਸ਼ਨ। ਤੇ ਮੈਂ ਉਹ ਜਦੋਂ ਮੈਨੂੰ ਇਹ ਛੋਟੀ ਜਿਹੀ ਪਾਲਕੀ ਰੱਖੀ ਹੋਈ, ਛੋਟੀ ਜਿਹੀ ਪਾਲਕੀ, ਐਡੀ ਕੁ ਪਾਲਕੀ ਸੋਨੇ ਦੀ, ਇੰਨੀ ਕੁ ਪਾਲਕੀ ਹੈ ਗਿੱਠ ਦੀ, ਫੁੱਟ ਲਾ ਲਓ, ਇੱਕ ਫੁੱਟ ਚੌੜੀ, ਇੱਕ ਫੁੱਟ ਲੰਬੀ। ਤੇ ਉਹ ਪਾਲਕੀ ਦੇ ਵਿੱਚ ਮੈਨੂੰ ਕਹਿੰਦੇ ਜੀ ਦਰਸ਼ਨ ਕਰੋ, ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਕੰਘਾ ਤੇ ਕੰਘੇ ਦੇ ਵਿੱਚ ਪਾਤਸ਼ਾਹ ਜੀ ਦੇ ਕੇਸ, ਤੇ ਗੁਰੂ ਗੋਬਿੰਦ ਸਿੰਘ ਦੇ ਉਹ ਕੇਸ ਤੇ ਉਹ ਕੰਘਾ ਜਿਹੜਾ ਪੀਰ ਬੁੱਧੂ ਸ਼ਾਹ ਨੂੰ ਦਿੱਤਾ ਸੀ, ਖੁਸ਼ ਹੋ ਕੇ। ਉਹ ਕੰਘਾ ਤੇ ਉਹ ਛੋਟਾ ਜਿਹਾ ਕੰਘਾ ਹੈ, ਐਡਾ ਕੁ ਕੰਘਾ ਹੈ। ਉਹ ਜਦੋਂ ਪਾਤਸ਼ਾਹ ਦੇ ਉਹ ਦਰਸ਼ਨ ਕੀਤੇ, ਉਹਨਾਂ ਨਿਸ਼ਾਨੀਆਂ ਦੇ, ਬੜਾ ਮਨ ਨਿਹਾਲ ਹੋਇਆ ਵੇਖ ਕੇ ਵੀ ਵਾਹ, ਬੜਾ ਆਨੰਦ ਆਇਆ। ਉੱਥੇ ਗੁਰੂ ਸਾਹਿਬ ਦਾ ਭੋਰਾ ਸਾਹਿਬ ਵੀ ਹੈ ਗੁਰੂ ਕੇ ਮਹਿਲ, ਸੰਗਤ ਜਾਂਦੀ ਹੈ ਪਰ ਗੁਰੂ ਕੇ ਮਹਿਲ ਘੱਟ ਜਾਂਦੇ ਨੇ, ਜਾਂਦੀਆਂ ਸੰਗਤਾਂ। ਮੈਨੂੰ ਕਹਿੰਦੇ ਉੱਧਰ, ਮੈਂ ਕਿਹਾ ਉਹ ਤੇ ਫਿਰ ਮੈਂ ਸਪੈਸ਼ਲ ਕਦੇ ਥੋੜੇ ਜਿਹੇ ਬੰਦੇ ਆਵਾਂਗੇ, ਹੁਣ ਤੇ ਆਲੇ ਦੁਆਲੇ ਬੰਦੇ ਇਕੱਠੇ ਹੋ ਜਾਂਦੇ, ਫਟਾਫਟ ਫੋਟੋ ਖਿਚਾ ਲਓ ਮੀਡੀਏ ਮੂਡੀ ਵਾਲੇ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਹੁਣ ਜਾਣ ਦਿਓ, ਮੈਂ ਦੁਬਾਰਾ ਕਿਸੇ ਦਿਨ ਰਾਤ ਵੇਲੇ ਹਨੇਰੇ ਸਵੇਰੇ ਆਵਾਂਗਾ, ਫਿਰ ਮੈਨੂੰ ਬਿਠਾਇਓ ਵੀ ਮੈਂ ਉੱਥੇ ਬੈਠਾ ਥੋੜਾ ਚਿਰ, ਉਹ ਫੀਲ ਆਵੇ, ਉਹ ਆਨੰਦ ਆਵੇ, ਬਹਿਣ ਦਾ ਸਵਾਦ ਆਵੇ। ਉਹ ਪ੍ਰੇਮ ਜੇ।